ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਪਿੰਡ ਗਰਚਾ BC ਧਰਮਸ਼ਾਲਾ ਪਿੰਡ ਦੇ ਮੁੱਖ ਦਰਵਾਜ਼ੇ ਵਿਖੇ ਵੱਖੋ-ਵੱਖ ਮਹਿਕਮਿਆਂ ਦੇ ਸਾਰੇ ਹੀ ਅਫਸਰਾਂ ਦੀ ਮੌਜੂਦਗੀ ਵਿੱਚ ਪਿੰਡ ਦੇ ਲੋਕਾਂ ਦੇ ਕੰਮ ਮੌਕੇ ਤੇ ਹੀ 44 ਸਕੀਮਾਂ ਤਹਿਤ ਕੰਮ ਕੀਤੇ ਗਏ। ਇਸ ਮੌਕੇ ਤੇ ਜ਼ਿਲ੍ਹਾ ਤੇ ਬਲਾਕ ਪੱਧਰ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਰਹੇ ਤੇ ਇਸ ਮੌਕੇ ਚੇਅਰਮੈਨ ਨਗਰ ਸੁਧਾਰ ਟਰੱਸਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸਰਦਾਰ ਸਤਨਾਮ ਸਿੰਘ ਜਲਵਾਹਾ ਤੇ ਸ਼੍ਰੀ ਲਲਿਤ ਮੋਹਨ ਪਾਠਕ, ਹਲਕਾ ਇੰਚਾਰਜ ਨਵਾਂਸ਼ਹਿਰ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਬਲਾਕ ਔੜ ਦੇ ਪ੍ਰਧਾਨ ਸਰਦਾਰ ਭਵਿੰਦਰ ਸਿੰਘ ਤੇ ਸਮੂਹ ਲੀਡਰਸ਼ਿਪ ਇਹਨਾਂ ਕੈਂਪਾਂ ਵਿੱਚ ਮੌਜੂਦ ਰਹੇ ਤੇ ਲੋਕਾਂ ਵੱਲੋਂ ਸਰਕਾਰ ਦੇ ਇਸ ਕੰਮਾਂ ਦੀ ਸ਼ਲਾਘਾ ਕੀਤੀ ਗਈ। ਆਓ ਦੇਖਦੇ ਹਾਂ Nawanshahr Doaba YouTube channel ਤੇ ਪਿੰਡ ਗਰਚਾ ਵਿਖੇ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤੇ ਇਹ ਰਿਪੋਰਟ।
ਇੱਕ MCP card ਬਣਦਾ ਹੈਗਾ ਗਰਭਵਤੀ ਔਰਤ ਦਾ। ਉਹ ਗਰਭਵਤੀ ਔਰਤ ਦੇ ਨਾਲ ਜਦੋਂ ਵੀ ਸੱਤਵਾਂ ਅੱਠਵਾਂ ਮਹੀਨਾ ਹੋਵੇ, ਤੁਸੀਂ ਉਹ ਕਾਰਡ ਹਮੇਸ਼ਾ ਰੱਖਣਾ ਹੈ। ਇੱਕ ਗਰਭਵਤੀ ਔਰਤ ਦੇ ਕੁਝ ਕੱਪੜੇ ਤਿਆਰ ਕਰਕੇ ਰੱਖਣੇ ਹੈ। ਇਹ ਯਾਦ ਰੱਖਿਓ, 108 ਐਂਬੂਲੈਂਸ ਨੰਬਰ, ਜਦੋਂ ਐਮਰਜੈਂਸੀ ਪਵੇ ਤੁਸੀਂ 100, ਇਹ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਇਹ ਚੀਜ਼ਾਂ ਤੁਹਾਡੇ ਕੋਲ ਹੋਵੇ ਤੇ ਕਾਰਡ। ਸਰ ਜੀ, ਕਲੋਜ਼ ਅਪ ਲੈ। ਭੈਣ ਜੀ, ਆਸ਼ਾ ਭੈਣ ਜੀ ਆਯੁਸ਼ਮਾਨ ਭਾਰਤ ਕਾਰਡ ਬਣਾ ਰਹੇ ਹੈਗੇ ਆ। ਇਹ ਜਿਹੜਾ ਕਾਰਡ ਹੈਗਾ ਹੈ, ਇਹ 'ਚ 5 ਲੱਖ ਦੀ ਸੁਵਿਧਾ ਮਿਲਦੀ ਹੈਗੀ ਹੈ ਉਸ ਬੰਦੇ ਨੂੰ ਜਿਹਦਾ ਕਾਰਡ ਬਣਦਾ ਤੇ ਉਹਦੇ ਪਰਿਵਾਰ ਨੂੰ। ਲੇਕਿਨ ਇਹ ਹਰੇਕ ਦਾ ਕਾਰਡ ਨਹੀਂ ਬਣਦਾ। ਇਹ ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਹੈਗੇ ਆ, ਉਹਨਾਂ ਦੇ ਕਾਰਡ ਬਣਨੇ ਆ, ਜਿਵੇਂ ਕਿ ਕਿਸਾਨ ਕਾਰਡ ਜਾਂ ਨੀਲਾ ਕਾਰਡ ਜਿਹੜਾ ਹੁੰਦਾ ਸੀਗਾ, ਉਹ ਕਾਰਡ ਦੇ, ਤੇ ਇਹਨਾਂ ਦੇ ਇੱਕ ਰਜਿਸਟਰਡ ਨੇਮ ਹੈਗੀ ਹੈ, ਸਿਰਫ ਉਹਨਾਂ ਦੇ ਕਾਰਡ ਬਣਨੇ ਤੇ 5 ਲੱਖ ਦੀ ਸੁਵਿਧਾ ਇੱਕ ਸਾਲ ਦੀ ਹੈਗੀ ਤੇ ਇਹ ਸੁਵਿਧਾ ਉਹਨੂੰ ਤੇ ਉਹਦੇ ਪਰਿਵਾਰ ਵਾਲਿਆਂ ਨੂੰ ਮਿਲਣੀ ਹੈਗੀ ਹੈ। ਦੂਸਰਾ, ਇੱਕ ਆਭਾ ਆਈਡੀ ਬਣ ਰਹੀ ਹੈ। ਹੁਣ ਆਭਾ ਆਈਡੀ ਕੀ ਹੈ? ਇਹ ਹਰ 5 ਸਾਲ ਤੋਂ ਉੱਤੇ ਬੱਚੇ ਦੀ ਬਣਨੀ ਹੈ ਆਭਾ ਆਈਡੀ। ਇਹਦੇ ਵਿੱਚ ਚਾਹੇ ਡਾਕਟਰ ਹੋਵੇ, ਉਹਨਾਂ ਨੇ ਮੈਨੂੰ ਭਰਤਾ ਕਿ ਇਹ ਵਾਲੀ ਦਵਾਈ ਇਹਦੀ ਚੱਲਦੀ ਪਈ ਹੈ। ਹੁਣ ਕੱਲ ਨੂੰ ਹੋ ਸਕਦਾ ਕਿ ਮੈਂ ਕਲਕੱਤੇ ਚੱਲ ਜਾਵਾਂ, ਬੰਬੇ ਚੱਲ ਜਾਵਾਂ। ਆਭਾ ਆਈਡੀ ਰਹਿੰਦੇ ਕੀ ਹੈ, ਉਹ ਆਪਣਾ ਆਧਾਰ ਕਾਰਡ ਲਿਆ ਕੇ ਆਪਣੀ ਆਸ਼ਾ ਭੈਣ ਜੀ ਤੋਂ ਬਣਾਉਣ। ਤੇ ਵੈਸੇ ਸਾਡੀ ਆਸ਼ਾ ਭੈਣ ਜੀ ਘਰ ਘਰ ਜਾ ਕੇ ਵੀ ਬਣਾ ਰਹੇ ਹੈ, ਤੇ ਮੈਂ ਬੇਨਤੀ ਕਰੂੰਗਾ, ਆਸ਼ਾ ਭੈਣ ਜੀ ਇੱਥੇ ਬੈਠੇ ਹੈਗੇ, ANM ਭੈਣ ਜੀ ਬੈਠੇ ਹੈ, ਤੇ ਉਹ ਕੱਲ੍ਹ ਮੈਂ ਧੰਨਵਾਦ ਕਰਦਾ ਹੈਗਾ ਕਿ ਤੁਸੀਂ ਅੱਜ ਇੱਥੇ ਆਏ ਹੋ। ਤੇ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਜਿੰਨੀ ਵੀ ਸਿਹਤ ਸੁਵਿਧਾ ਹੈਗੀ ਆ, ਸਹੂਲਤਾਂ ਮਿਲਦੀ ਪਈਆਂ, ਸਾਡੇ ਗਰਚੇ ਸਬ ਸੈਂਟਰ ਹੈਗਾ ਆ ਜਾਂ ਸਾਡੇ ਪੀਸੀ, ਸੁਵਿਧਾਵਾਂ ਦਾ ਜ਼ਰੂਰ ਫਾਇਦਾ ਚੁੱਕੋ। ਸਾਡੇ ਬੱਚੇ ਨੂੰ ਪੋਲੀਓ
ਜੀ, ਚਾਰ ਕੈਂਪ, ਹਾਂਜੀ, ਚਾਰ ਕੈਂਪ, 468 ਕੈਂਪ ਟੋਟਲ ਪੰਜਾਬ।
ਤੁਸੀਂ ਸਾਡੇ ਵਰਗੇ ਆਮ ਘਰਾਂ ਦੇ ਸਾਰੇ ਧੀਆਂ ਪੁੱਤਾਂ ਨੂੰ ਸਰਕਾਰ ਦੇ ਵਿੱਚ ਬਿਠਾਇਆ। ਸੋ ਸਰਕਾਰ ਚੱਲ ਕੇ ਸਾਡੇ ਮਾਣਯੋਗ ਅਫਸਰ ਸਾਹਿਬਾਨ ਸਾਰੇ ਚੱਲ ਕੇ ਤੁਹਾਡੇ ਨਗਰ ਦੇ ਵਿੱਚ ਆਏ ਨੇ। ਸਾਡਾ ਸਾਰਿਆਂ ਦਾ ਮਕਸਦ ਸਿਰਫ ਇੱਕੋ ਹੀ ਆ ਕਿ ਸਾਡੇ ਜਿਹੜੇ ਪਿੰਡਾਂ ਦੇ ਬਜ਼ੁਰਗ ਨੇ, ਨੌਜਵਾਨ ਸਾਡੇ ਭਰਾ ਨੇ, ਸਾਡੀਆਂ ਸਤਿਕਾਰਯੋਗ ਭੈਣਾਂ ਮਾਤਾਵਾਂ ਨੇ, ਉਹ ਕਿਸੇ ਵੀ ਤਰ੍ਹਾਂ ਦੇ ਖੱਜਲ ਖੁਆਰੀ ਦਫ਼ਤਰਾਂ 'ਚ ਨਾ ਜਾ ਕੇ ਹੋਣ। ਸਰਕਾਰ ਤੁਹਾਡੇ ਦੁਆਰ ਆਈ ਆ, ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਕੰਮ ਆ ਸਰਕਾਰੀ ਪੱਧਰ ਦਾ, ਸਾਡੇ ਸਾਰੇ ਹੀ ਮਹਿਕਮਿਆਂ ਦੇ ਅਫਸਰ ਬੈਠੇ ਨੇ। ਸੋ ਤੁਹਾਨੂੰ ਬੇਨਤੀ ਆ ਵੀ ਤੁਸੀਂ ਆਪਣਾ ਜਿਹੜਾ ਵੀ ਕੰਮ ਸਰਕਾਰੀ ਲੈਵਲ ਦਾ ਕਰਵਾਉਣਾ ਚਾਹੁੰਦੇ ਆ, ਹਰ ਤਰ੍ਹਾਂ ਨਾਲ ਤੁਹਾਨੂੰ ਗਾਈਡ ਕੀਤਾ ਜਾਊਗਾ। ਬਸ ਇਹੀ ਬੇਨਤੀ ਆ ਵੀ ਸਰਕਾਰ ਤੁਹਾਡੀ ਹੈ, ਭਰੋਸਾ ਰੱਖੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੀ ਹਰ ਜਿਹੜੀ ਆ ਇੱਛਾ ਔਰ ਤੁਹਾਡੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਆ, ਪਹਿਲ ਦੇ ਆਧਾਰ ਤੇ ਕੀਤੀ ਜਾਊਗੀ। ਸੋ ਜ਼ਿਆਦਾ ਆਪਾਂ ਸਮਾਂ ਨਹੀਂ ਖਰਾਬ ਕਰਨਾ, ਤੁਸੀਂ ਆਪਣਾ ਆਪਣਾ ਕੰਮ ਅੱਗੇ ਕਰਵਾ ਸਕਦੇ ਆ। ਬਾਕੀ ਮੈਂ ਤੁਹਾਨੂੰ ਫਿਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਅਫਸਰ ਵੀ ਬੜਾ ਸੁਹਿਰਦਤਾ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਆ, ਸਰਕਾਰ ਵੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਆਪਾਂ ਰਲ ਮਿਲ ਕੇ ਜਿਹੜਾ ਆਪਣਾ ਕੰਮ ਕਰਵਾਈਏ ਔਰ ਜਿਹੜੇ ਵੀ ਸਾਡੀ ਕੋਈ ਸਮੱਸਿਆ ਹੈਗੀ ਆ, ਮੈਂ ਇੱਥੇ ਹੈਗਾ, ਵੈਸੇ ਤਾਂ ਸਾਡੇ ਸਾਰੇ ਅਫਸਰ ਸਾਹਿਬਾਨ ਬੈਠੇ ਆ, ਸੋ ਇਹਨਾਂ ਨੂੰ ਦੱਸੋ ਜੇ ਕੋਈ ਮੇਰੇ ਕਰਨ ਲਈ ਕੰਮ ਹੈਗਾ, ਮੈਂ ਤੁਹਾਡਾ ਛੋਟਾ ਭਰਾ ਆ, ਸੋ ਤਾਬਿਆਦਾਰ ਆ, ਮੈਂ 5 ਮਿੰਟ ਰੁਕ ਕੇ ਜਾਊਂਗਾ, ਤੁਸੀਂ ਆਪਣਾ ਪਲੀਜ਼ ਕੰਮ ਕਰਵਾਉਣਾ ਸਟਾਰਟ ਕਰਾਓ। ਜੇ ਕੋਈ ਮੇਰੇ ਲਈ ਕੋਈ ਸੇਵਾ ਹੈਗੀ, ਮੈਂ ਵੀ ਬਹਿਣਾ ਸੇ। ਬਾਕੀ ਸਾਡੇ ਅਫਸਰ ਸਾਹਿਬਾਨ ਵੀ ਬੈਠੇ ਆ, ਤੁਹਾਡਾ ਹਰ ਤਰ੍ਹਾਂ ਦਾ ਕੰਮ ਜਿਹੜਾ ਅਸੀਂ ਨੇਪਰੇ ਚੜਾ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਮੈਂ ਨਵਾਂਸ਼ਹਿਰ ਡੀਸੀ ਕੰਪਲੈਕਸ ਦੇ ਵਿੱਚ ਹੀ ਸਵੇਰੇ 10 ਤੋਂ 2 ਵਜੇ ਤੱਕ ਡੇਲੀ ਬੈਠਦਾ। ਹਫ਼ਤੇ ਦੇ ਵਿੱਚ 5 ਦਿਨ ਮੇਰਾ ਉੱਥੇ ਹੀ ਦਫ਼ਤਰ ਆ ਜੀ, 102 ਨੰਬਰ ਕਮਰਾ। ਤੁਹਾਡਾ ਬੱਚਾ ਮਤਾਓ, ਭੈਣੋ, ਤੁਹਾਡਾ ਭਰਾ ਆ। ਕਦੀ ਕਿਸੇ ਨੂੰ ਕੰਮ ਹੋਵੇ ਸਰਕਾਰੀ ਦੁਆਰੇ, ਜਿੱਥੇ ਕਿਤੇ ਅਸੀਂ ਤੁਹਾਡੇ ਕੰਮ ਆ ਸਕੀਏ, ਸਾਡੀ ਸਾਰੀ ਟੀਮ ਬੈਠੀ ਆ। ਸੋ ਭੁਪਿੰਦਰ ਭਾਜੀ ਨੇ ਅੜਾਪੜ ਤੋਂ, ਜਿਹੜੇ ਇਸ ਬਲਾਕ ਦੇ ਇੰਚਾਰਜ ਨੇ, ਸੋ ਪ੍ਰਭਾਰੀ ਸਾਹਿਬ ਸ਼ਿਵਕਰਨ ਚੇਚੀ ਜੀ ਤੇ ਸਾਡੀ ਸਾਰੀ ਟੀਮ ਤੁਹਾਡੇ ਨਗਰ ਦੇ ਵਿੱਚ ਆਈ ਆ। ਆਪਣੇ ਜੱਗੀ ਭਾਜੀ ਹਾਰਡਵੇਅਰ ਵਾਲੇ, ਉਹ ਸਾਰੇ ਹੀ ਜਿੰਨੀ ਸਾਡੀ ਪਿੰਡ ਦੀ ਟੀਮ ਆ, ਤੁਹਾਡੇ ਮਾਨਯੋਗ ਸਰਪੰਚ ਸਾਹਿਬ, ਕਦੀ ਕਿਸੇ ਨੂੰ ਕੋਈ ਕੰਮ ਹੋਵੇ, ਜਿੱਥੇ ਕਿਤੇ ਅਸੀਂ ਤੁਹਾਡੇ ਲਈ ਹਾਂ ਦਾ ਨਾਅਰਾ ਮਾਰ ਸਕਦੇ ਹੋਈਏ, ਹਮੇਸ਼ਾ ਹਾਜ਼ਰ ਆ। ਜਦੋਂ ਮਰਜ਼ੀ ਤੁਸੀਂ ਹੁਕਮ ਲਾਓ, ਤੁਹਾਡੇ ਆਪਣੇ ਭਰਾ ਆ, ਤੁਹਾਡੇ ਬੱਚੇ ਆ ਮਤਾਓ, ਜਿੱਥੇ ਤੁਸੀਂ ਮਤਲਬ ਸੁਹਿਰਦਤਾ ਦੇ ਨਾਲ ਜਿੱਥੇ ਸਾਡੀ ਡਿਊਟੀ ਲਾਓਗੇ, ਉੱਥੇ ਤੁਹਾਨੂੰ ਅਸੀਂ ਹਮੇਸ਼ਾ ਹਾਜ਼ਰ ਖੜੇ ਤੁਸੀਂ ਸਾਨੂੰ ਪਾਓਗੇ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਵਿਰਾਮ ਲੈਣਾ ਤੇ ਮੈਂ ਸਾਰਿਆਂ ਨੂੰ ਅਰਜ਼ ਕਰਦਾ ਕਿ ਅਫਸਰ ਸਾਹਿਬਾਨ ਤੁਹਾਡੀ ਵੇਟ ਕਰ ਰਹੇ ਨੇ, ਤੁਸੀਂ ਆਪਣਾ ਕੰਮ ਕਰਵਾਉਣਾ ਚਾਲੂ ਕਰਾਓ ਜੀ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੱਲੇ ਕੱਲੇ ਭਾਜੀ, ਕੱਲੇ ਕੱਲੇ ਜਾਓ।
ਜੇ ਕਿਸੇ ਨੇ ਮੇਰੇ ਨਾਲ ਕੋਈ ਗੱਲ ਕਰਨੀ, ਮੈਨੂੰ ਕੋਈ ਸਮੱਸਿਆ ਦੱਸਣੀ ਤਾਂ ਪਲੀਜ਼ ਤੁਸੀਂ ਆ ਸਕਦੇ ਹੋ। ਤੇ ਫਿਰ ਅਸੀਂ ਅਗਲੇ ਕੈਂਪ ਤੇ ਚਲੇ ਜਾਣਾ।
ਹਾਂਜੀ, ਆਪਣੇ ਭਾਜੀ, ਆਪ ਦੀ ਸਰਕਾਰ ਆਪ ਦੇ ਦੁਆਰ ਅੱਜ ਗਰਚਾ ਵਿੱਚ ਪਹੁੰਚੇ ਹੈਗੇ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਨੂੰ ਇਸ ਸਾਰੇ ਪਿੰਡ ਵਾਸੀਆਂ ਨੂੰ ਤੇ ਪੰਚਾਇਤ ਨੂੰ ਬਹੁਤ ਮਾਣ ਹੈ ਕਿ ਉੱਥੇ ਉਹਨਾਂ ਨੇ ਇੱਥੇ ਆ ਕੇ ਇੰਨੀ ਜ਼ਿਆਦਾ ਸਾਨੂੰ ਸਹੂਲਤਾਂ ਦਿੱਤੀਆਂ ਹੈ। ਜਿਹੜੇ ਕੰਮ ਸਾਨੂੰ ਦਫ਼ਤਰਾਂ 'ਚ ਜਾ ਕੇ ਕਰਾਉਣੇ ਪੈਂਦੇ ਸੀਗੇ, ਉਹ ਕੰਮ ਸਾਡੇ ਪਿੰਡ ਹੀ ਹੋ ਗਏ। ਸੀਐਮ ਸਾਹਿਬ ਦਾ, ਜਰਵਾਹਾ ਸਾਹਿਬ ਦਾ, ਪ੍ਰਧਾਨ ਸਾਹਿਬ ਦਾ ਮੈਂ ਬਹੁਤ ਧੰਨਵਾਦੀ ਹਾਂ ਔਰ ਸਾਰਾ ਪਿੰਡ ਵੱਲੋਂ ਉਹਨਾਂ ਨੂੰ ਮੈਂ ਧੰਨਵਾਦ ਕਰਦਾ।
ਕਿੰਨੇ ਪਰ?
ਹੁਣ ਤੱਕ ਇਹਨਾਂ ਦੇ ਪੰਜ ਹੋ ਗਏ।
ਪੰਜ।
ਜ਼ਿਆਦਾ ਆਧਾਰ ਕਾਰਡ ਵਾਲੇ ਆਉਂਦੇ ਨਾ ਅਪਡੇਟ ਦੇ।
ਅੱਛਾ ਜੀ।
ਹਾਂਜੀ, ਉਹ ਸੇਵਾ ਕੇਂਦਰ ਤੋਂ ਨਾ ਫਿੰਗਰ ਹੋ ਕੇ ਅਪਡੇਟ ਕਰਦਾ ਆਧਾਰ ਕਾਰਡ।
ਇੱਥੇ ਕਰਦੇ ਆ?
ਨਹੀਂ, ਆਧਾਰ ਕਾਰਡ ਦੀ ਕਿੱਟ ਹੁੰਦੀ ਜੀ, ਉਹ ਅਲੱਗ।
ਆਪਾਂ ਸਰ ਜਾਤੀ ਸਰਟੀਫਿਕੇਟ, ਬਰਥ ਸਰਟੀਫਿਕੇਟ, ਕਿਸੇ ਦੀ ਡੈਥ ਦੇ ਸਰਟੀਫਿਕੇਟ ਹੋ ਗਏ ਜਾਂ ਹੋਰ ਵੀ ਕਿਸੇ ਦੇ ਸਟਾਂਪ ਪੇਪਰਸ ਵਗੈਰਾ, ਉਹ ਸਾਰੇ ਆਪਾਂ ਹੁਣ ਕਰਕੇ ਦੇ ਰਹੇ ਹਾਂ। ਔਰ ਪਟਵਾਰੀ ਦੇ ਕੋਲ ਜਾਣਾ ਪੈਂਦਾ, ਸਰਪੰਚ ਦੇ ਕੋਲ ਵੇਟ ਕਰਨਾ, ਉਹ ਸਾਰੇ ਹੁਣ ਨਾਲ ਦੀ ਨਾਲ ਔਨ the spot ਹੋ ਰਹੇ ਆ ਸਾਰਾ।
On the spot.
ਜੀ।
ਤੁਹਾਡੇ ਸਦਕੇ ਬਹੁਤ ਸਹੂਲਤ ਹੋ ਗਈ ਪਿੰਡਾਂ ਨੂੰ।
ਇਹ ਸੂਟ ਬੈਠੋ ਬੈਠੋ ਆਂਦੇ ਪੈਨਸ਼ਨ ਬਣਵਾਉਣ ਵਾਲੇ।
ਹਾਂਜੀ ਸਰ, 10 ਲੋਕ ਆਏ ਜਿਨ੍ਹਾਂ ਨੂੰ ਅਸੀਂ ਸੁਝਾਅ ਦਿੱਤਾ, ਕਿਸੇ ਦੀ ਉਮਰ ਘੱਟ ਸੀ ਆਧਾਰ ਕਾਰਡ ਦੇ ਹਿਸਾਬ ਨਾਲ।
ਚਲੋ ਤਾਂ
ਉਹ ਸਕੂਲ ਵਿੱਚ ਨਹੀਂ ਸੀ ਆਏ? ਹਾਂ, ਉਹ ਨਹੀਂ, ਉਦੋਂ ਕਰਵਾਏ ਸੀ।
ਦੇਖ ਲੈਣਾ ਕਿਹਨਾਂ ਲਿੰਕ ਹੈ ਜੇ ਨਹੀਂ।
ਹਾਂਜੀ ਸਰ ਜੀ, ਆਪ ਦੀ ਸਰਕਾਰ ਆਪ ਦੇ ਦੁਆਰ ਅੱਜ ਪਿੰਡ ਗਰਚਾ ਦੇ ਵਿੱਚ ਪਹੁੰਚੇ ਨੇ ਔਰ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ?
ਅੱਜ ਮੈਂ ਸਵੇਰ ਤੋਂ ਹੀ ਇਹ ਚੌਥਾ ਕੈਂਪ ਅਟੈਂਡ ਕਰ ਰਿਹਾ। ਸਭ ਤੋਂ ਪਹਿਲਾਂ ਨਵਾਂਸ਼ਹਿਰ ਬਲਾਕ ਦੇ ਪੱਲੀ ਝਿੱਕੀ ਪਿੰਡ ਤੋਂ ਸ਼ੁਰੂ ਕੀਤਾ, ਫਿਰ ਕੋਟ ਦੇ ਵਿੱਚ, ਫਿਰ ਪੱਲੀ ਉੱਚੀ, ਹੁਣ ਗਰਚੇ ਪਹੁੰਚੇ ਹਾਂ। ਦੇਖੋ, ਜਦੋਂ ਪੰਜਾਬ ਦੇ ਵਿੱਚ ਵੋਟਾਂ ਸੀਗੀਆਂ, ਸੀਐਮ ਭਗਵੰਤ ਮਾਨ ਜੀ ਨੇ ਉਸ ਟਾਈਮ ਐਲਾਨ ਕੀਤਾ ਸੀ ਕਿ ਸਰਕਾਰ ਆਪਕੇ ਦੁਆਰ ਆਊਗੀ। ਖੁਸ਼ੀ ਹੁੰਦੀ ਹੈ ਕਿ ਜਦੋਂ ਅਫਸਰ ਸਾਹਿਬਾਨ ਅੱਜ ਇੱਥੇ ਆ ਕੇ ਬੈਠੇ ਆ ਔਰ ਪਿੰਡਾਂ ਦੇ ਲੋਕ ਆਪਣਾ ਕੰਮ ਕਰਾ ਰਹੇ ਆ। ਨਹੀਂ ਤਾਂ ਇੱਕ ਛੋਟੇ ਛੋਟੇ ਕੰਮਾਂ ਲਈ ਦਫ਼ਤਰਾਂ ਦੇ ਵਿੱਚ, ਕਚਹਿਰੀਆਂ 'ਚ ਬਹੁਤ ਪਰੇਸ਼ਾਨੀ ਹੁੰਦੀ ਸੀ ਔਰ ਅੱਜ ਇਹ ਜਿਹੜੇ ਮਸਲੇ ਇੱਥੇ ਹੀ ਹੱਲ ਹੋ ਰਹੇ ਆ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਕਿ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਕੈਂਪਾਂ ਦਾ ਫਾਇਦਾ ਲੈਣਾ ਚਾਹੀਦਾ ਆ ਔਰ ਵੱਧ ਤੋਂ ਵੱਧ ਆਪਣੇ ਜਿਹੜੇ ਤੁਹਾਡੇ ਰੁਕੇ ਕੰਮ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 44 ਸਕੀਮਾਂ ਆ ਔਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ, ਇੱਥੋਂ ਦੇ ਜਿਹੜੇ ਬਲਾਕ ਦੇ ਪ੍ਰਧਾਨ ਆ ਸਰਦਾਰ ਭੁਪਿੰਦਰ ਸਿੰਘ ਜੀ ਔਰ ਇੱਥੋਂ ਦੇ ਪ੍ਰਭਾਰੀ ਸੇਠੀ ਸਾਹਿਬ ਸਵੇਰ ਦੇ ਹੀ ਆਪਣੇ ਏਰੀਏ ਦੇ ਵਿੱਚ ਲੱਗੇ ਹੋਏ ਆ ਤੇ ਔਰ ਆਹ ਜਿਹੜੀਆਂ 44 ਸਕੀਮਾਂ ਅਸੀਂ ਇਹ ਪੰਪਲੇਟ ਵੰਡੇ ਆ, 44 ਸਕੀਮਾਂ ਜਿਹੜੀਆਂ ਆ, ਇਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਇਹ 44 ਸਕੀਮਾਂ ਦਾ ਫਾਇਦਾ ਐਟ the support ਅਫਸਰ ਸਾਹਿਬਾਨ ਆ ਕੇ ਕਰ ਰਹੇ ਆ। ਔਰ ਦੂਜੀ ਵੱਡੀ ਗੱਲ ਆ ਕਿ ਜਿਹੜਾ ਬੜਾ ਵੱਡਾ ਭੁਲੇਖਾ ਸੀਗਾ ਨੀਲੇ ਕਾਰਡਾਂ ਦਾ ਕਿ 10,77,000 ਜੀ ਆਪ ਦੀ ਸਰਕਾਰ ਨੇ ਨੀਲੇ ਕਾਰਡ ਕੱਟ ਦਿੱਤੇ, ਸੀਐਮ ਸਾਹਿਬ ਨੇ ਉਹ ਵੀ ਬਹਾਲ ਕਰਤੇ ਆ। ਇੱਥੇ ਹੁਣੇ ਡੀਐਫਏ ਸਾਹਿਬ ਦੱਸ ਰਹੇ ਸੀ ਕਿ ਅਸੀਂ ਆਨਲਾਈਨ ਉਹ ਵੀ ਕਾਰਡ ਪੂਰੇ ਕਰ ਰਹੇ ਆ। ਮੈਂ ਜ਼ਿਆਦਾ ਕੁਛ ਨਾ ਕਹਿੰਦਾ, ਅਫਸਰ ਸਾਹਿਬਾਨ ਦਾ, ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਵੇਰ ਦੇ ਠੰਡ ਹੋਣ ਦੇ ਬਾਵਜੂਦ ਵੀ, ਚਲੋ ਪਰਮਾਤਮਾ ਨੇ ਮੌਸਮ ਅੱਜ ਵਧੀਆ ਲਿਆਂਦਾ ਆ, ਧੁੱਪ ਆ, ਫਿਰ ਵੀ ਮਿਹਨਤ ਕਰ ਰਹੇ ਆ ਔਰ ਪੰਜਾਬ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ।
ਜੀ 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 ਜੀ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।
ਨਹੀਂ ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ। ਮਾਤਾ, ਕਿੱਦਾਂ, ਠੀਕ ਹੋ?
ਤੁਸੀਂ ਇਹਨਾਂ ਦਾ ਧੰਨਵਾਦ ਕਾਹਦੇ ਲਈ ਕਰ ਰਹੇ ਆ?
ਸਾਨੂੰ ਜੀ ਨਹੀਂ, ਸਾਡੇ ਦਾਣੇ ਲਵਾਏ ਆ, ਕੱਟ ਹੋਏ।
ਚਲੋ, ਇਹ ਤਾਂ ਦੇਖੋ ਭਗਵੰਤ ਮਾਨ ਸਰਕਾਰ ਦਾ ਫੈਸਲਾ ਜੀ। ਤੇ ਬਾਕੀ ਇਦਾਂ ਆ ਭਈ ਅਸੀਂ ਸਾਰੇ ਹੀ, ਚਾਹੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ, ਚਾਹੇ ਅਸੀਂ ਆ, ਤੁਹਾਡੇ ਛੋਟੇ ਭਰਾ ਆ, ਆਮ ਘਰਾਂ ਤੋਂ ਹੀ ਉੱਠੇ ਆ ਔਰ ਲੋਕਾਂ ਦੀ ਸਮੱਸਿਆ ਜਿਹੜੀ ਆ ਜਿਹੜੀ ਉਹ ਸਾਡੇ ਮੁੱਖ ਮੰਤਰੀ ਸਾਹਿਬ ਵੀ ਚੰਗੀ ਤਰ੍ਹਾਂ ਸਮਝਦੇ ਆ ਜੀ।
ਹਾਂਜੀ ਹਾਂਜੀ।
ਤੇ ਕਿਉਂਕਿ ਉਹਨਾਂ ਨੂੰ ਪਤਾ, ਉਹ ਵੀ ਆਮ ਘਰਾਂ ਤੋਂ ਉੱਠ ਕੇ ਇੱਕ ਮਾਸਟਰ ਦੇ ਬੇਟੇ ਹੋਣ ਨਾਤੇ ਉਹਨਾਂ ਨੂੰ ਸਾਰਿਆਂ ਦੇ ਚੁੱਲ੍ਹਿਆਂ ਦਾ ਦਰਦ ਹੈ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿੰਨੇ 10 ਲੱਖ, ਕਰੀਬ 10.75 ਲੱਖ ਕਾਰਡ ਸੀਗੇ ਜਿਹੜੇ ਪਿੱਛੇ ਕਾਂਗਰਸ ਸਰਕਾਰ ਦੇ ਵਿੱਚ ਵੈਰੀਫਿਕੇਸ਼ਨ ਤੋਂ ਬਾਅਦ ਸਾਡੀ ਸਰਕਾਰ ਜਦੋਂ ਆਈ ਹੈ, ਉਦੋਂ ਕੱਟ ਹੋ ਗਏ ਸੀ। ਲੋਕਾਂ ਨੂੰ ਇਹ ਸੀਗਾ ਵੀ ਭਗਵੰਤ ਮਾਨ ਨੇ ਆਂਦੇ ਗਰੀਬਾਂ ਦੇ ਕਾਰਡ ਕੱਟਤੇ ਜੀ, ਕਿਉਂਕਿ ਲੋਕਾਂ ਨੂੰ ਗੁੰਮਰਾਹ ਬਹੁਤ ਕੀਤਾ ਗਿਆ ਸੀ। ਸੋ ਸਰਕਾਰ ਦਾ ਇਹ ਬੜਾ ਸ਼ਲਾਘਾਯੋਗ ਫੈਸਲਾ ਹੈ ਕਿਉਂਕਿ ਕਾਰਡ ਕੱਟੇ ਉਹਨਾਂ ਲੋਕਾਂ ਦੇ ਗਏ ਸੀ ਜਿਹੜੇ ਵਿਚਾਰੇ ਜ਼ਿਆਦਾ ਜ਼ਰੂਰਤਮੰਦ ਸੀਗੇ। ਠੀਕ ਹੈ, ਇਹ ਸਾਰਾ ਪ੍ਰੋਪੋਗੰਡਾ ਇੱਕ ਮਤਲਬ ਸਰਕਾਰ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦਾ ਇੱਕ ਛੜਯੰਤਰ ਸੀ। ਸੋ ਉਹ ਛੜਯੰਤਰ ਜਿਹੜਾ ਉਹ ਅੱਜ ਖਤਮ ਹੋ ਗਿਆ ਜੀ। ਤੇ ਹੁਣ ਜਿੰਨੇ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਦੇ ਕਾਰਡ ਕੱਟੇ ਆ, ਉਹ ਸਾਰੇ ਬਹਾਲ ਹੋ ਜਾਣੇ। ਤੁਹਾਨੂੰ ਕਿਤੇ ਚੱਕਰ ਕੱਟਣ ਦੀ ਲੋੜ ਨਹੀਂ। ਉਹ ਜਿੰਨੇ ਉਹਨਾਂ ਨੇ ਆਪਣੇ ਆਪ ਡਾਟਾ ਚੱਕ ਲੈਣਾ, ਜਿਨ੍ਹਾਂ ਜਿਨ੍ਹਾਂ ਦੇ ਕੈਂਸਲ ਹੋਏ ਆ, ਉਹ ਸਾਰੇ ਆਪਣੇ ਆਪ ਰੀਨਿਊ ਹੋ ਜਾਣੇ ਆ।
ਔਰ ਪਿੰਡ ਵਿੱਚ ਦੇਖੋ ਤੁਹਾਡਾ ਆ, ਤੁਸੀਂ ਆਏ ਆ।
Nawanshahr Doaba YouTube channel, ਸੰਪਰਕ 98763 79499।